ਨਮਸਕਾਰ ਜੀ, welcome Samana Today news. ਅੱਜ ਸਮਾਣਾ ਨੇੜੇ ਪਿੰਡ ਤਲਵੰਡੀ ਮਲਕ ਵਿੱਚ ਸੈਂਸੀ ਭਾਈਚਾਰੇ ਵੱਲੋਂ ਨਸ਼ਾ ਨਾ ਵੇਚਣ ਦੀ ਸਹੁੰ ਖਾਧੀ ਗਈ। ਸੈਂਸੀ ਭਾਈਚਾਰੇ ਦਾ ਕਹਿਣਾ ਹੈ ਕਿ ਸਾਨੂੰ ਅੱਜ ਤੋਂ ਬਾਅਦ ਜੇਕਰ ਕੋਈ ਵੀ ਵਿਅਕਤੀ ਨਸ਼ਾ ਕਰਦਾ ਜਾਂ ਵੇਚਦਾ ਫੜਿਆ ਗਿਆ, ਬੇਸ਼ੱਕ ਸਾਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ ਜਾਵੇ। ਅਸੀਂ ਸਾਰੇ ਅੱਜ ਸਹੁੰ ਖਾਂਦੇ ਹਾਂ ਕਿ ਅੱਜ ਤੋਂ ਬਾਅਦ ਕਿਸੇ ਵੀ ਪ੍ਰਕਾਰ ਦਾ ਜਾਂ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵੇਚਾਂਗੇ। ਪੁਲਿਸ ਸਾਨੂੰ ਤੰਗ ਨਾ ਕਰੇ। ਉਧਰ ਸਰਪੰਚ ਪ੍ਰਿਤਪਾਲ ਸਿੰਘ ਨੇ ਵੀ ਦੱਸਿਆ ਕਿ ਜੇਕਰ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਨੂੰ ਪਿੰਡ ਵਿੱਚੋਂ ਬਾਈਕਾਟ ਕੀਤਾ ਜਾਵੇਗਾ ਅਤੇ ਜੋ ਅੱਜ ਕੱਲ੍ਹ ਨਸ਼ੇ ਦੀ ਲਪੇਟ ਵਿੱਚ ਆਉਣ ਵਾਲੇ ਨੌਜਵਾਨ ਮਰ ਰਹੇ ਹਨ, ਉਹਨਾਂ ਦੇ ਵੀ ਮਰਨਾ ਬੰਦ ਹੋ ਜਾਣਗੇ ਅਤੇ ਸਾਰੇ ਹਮੇਸ਼ਾ ਖੁਸ਼ੀ ਨਾਲ ਜ਼ਿੰਦਗੀ ਜਿਉਣ ਲੱਗ ਜਾਣਗੇ। ਐਤਕੀ ਸਰਕਾਰ ਬਹੁਤ ਹੀ ਸਖਤੀ ਨਾਲ ਨਸ਼ਾ ਵਿਰੋਧ ਤਸਕਰਾਂ ਨੂੰ ਭਾਜੜਾਂ ਪਾ ਰੱਖੀਆਂ ਹਨ। ਇਸ ਮੌਕੇ ਸਰਪੰਚ ਪ੍ਰਿਤਪਾਲ ਸਿੰਘ ਤਲਵੰਡੀ, ਬਾਬਾ ਭੁਪਿੰਦਰ ਸਿੰਘ ਵੜੈਚ, ਰਣਜੀਤ ਸਿੰਘ ਚੀਮਾ, ਕੁਲਵਿੰਦਰ ਸਿੰਘ ਅਤੇ ਨਾਥ ਸਿੰਘ, ਸਾਹਿਬ ਸਿੰਘ ਆਦਿ ਹਾਜ਼ਰ ਸਨ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਅਸੀਂ ਨਹੀਂ ਜੀ ਭੇਜਦੇ, ਸਾਡਾ ਸਰਪੰਚ ਸਾਹਿਬ ਨੇ ਇਕੱਠ ਕਰਿਆ, ਉਹਦੇ ਹੁੰਦੇ ਅਸੀਂ ਸਹੁੰ ਪਾਈ ਆ ਤੇ ਉਹ ਸਰਕਾਰ ਜੀ ਸਖਤ ਆਈ ਆ।
ਹਾਂ।
ਹਾਂਜੀ, ਅਸੀਂ ਨਰੇਗਾ ਦਾ ਕੰਮ ਕਰਾਂਗੇ, ਅਸੀਂ ਅੱਗੇ ਤੋਂ
ਕੋਈ ਨਸ਼ਾ ਨਹੀਂ ਵੇਚਦੇ ਹੈਗੇ।
ਕੋਈ ਨਸ਼ਾ ਨਹੀਂ ਵੇਚਦੇ।
ਜਾਂ ਕੋਈ ਮੈਡੀਕਲ ਨਸ਼ਾ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਅਫੀਮ, ਭੁੱਕੀ, ਗੋਲੀਆਂ।
ਥਾਣੇ ਵਾਲੇ, ਚੌਕੀ ਵਾਲੇ।
ਹਾਂ, ਅਸੀਂ ਚੌਂਕੀ ਵਾਲੇ ਥਾਣੇ ਜੀ ਅਫਸਰ ਬਹੁਤ ਤੇਜ਼ ਆਏ ਨਾ ਵੀ ਅਸੀਂ ਨਹੀਂ ਵੇਚਦੇ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਰਿਟਾਇਰਡ ਥਾਣੇਦਾਰ ਪ੍ਰਿਤਪਾਲ ਸਿੰਘ, ਸਾਬਕਾ ਸਰਪੰਚ ਹੋ ਗਏ ਪਿੰਡ ਤਲਵੰਡੀ ਮਲਕ। ਸਾਡੇ ਪਿੰਡ ਦੀ ਕਾਫੀ ਬਦਨਾਮੀ ਹੁੰਦੀ ਸੀਗੀ। ਸਾਡੀ ਜਿਹੜਾ ਸੈਂਸੀ ਭਾਈਚਾਰਾ ਬਰਾਦਰੀ ਹੈ, ਇਹਨਾਂ ਦਾ ਬੜਾ ਨਾਮ ਚੱਲਦਾ ਸੀ ਨਸ਼ਿਆਂ ਦੇ ਸੰਬੰਧ ਵਿੱਚ। ਅਸੀਂ ਹੁਣ ਕਈ ਦਿਨਾਂ ਦਾ ਇਹਨਾਂ ਦੇ ਮਗਰ ਲੱਗੇ ਸੀ ਵੀ ਸਾਨੂੰ ਕੋਈ ਫੜਿਆ ਜਾਵੇ, ਅਸੀਂ ਉਹਨੂੰ ਪੁਲਿਸ ਨੂੰ ਫੜਾਈਏ। ਅਸੀਂ ਫਿਰ ਇਹਨਾਂ ਤੋਂ ਕੋਈ ਜਦੋਂ ਸਾਨੂੰ ਨਹੀਂ ਲਿਆ ਗਿਆ ਤਾਂ ਅਸੀਂ ਫਿਰ ਇਹ ਸਾਰੇ ਇਕੱਠੇ ਕੀਤੇ ਨੇ ਅੱਜ, ਸਾਰੇ ਜਿੰਨੇ ਹੈਗੇ ਨੇ ਜੀ, ਸਾਰੇ ਇਕੱਠੇ ਕਰਕੇ ਅਸੀਂ ਇਹਨਾਂ ਨੂੰ ਆਪਣੇ ਵੱਲੋਂ ਤਾੜਨਾ ਕੀਤੀ ਪੰਚਾਇਤ ਵੱਲੋਂ ਵੀ ਅਗਰ ਕੋਈ ਸਾਡੇ ਪਿੰਡ ਦਾ ਬੰਦਾ ਸੈਂਸੀ ਬਰਾਦਰੀ ਚੋਂ ਕੋਈ ਗੋਲੀ ਸਿੱਕਾ, ਕੋਈ ਹੋਰ ਕਿਸੇ ਕਿਸਮ ਦਾ ਨਸ਼ਾ ਵੀ ਵੇਚਦਾ ਫੜਿਆ ਗਿਆ ਤਾਂ ਅਸੀਂ ਉਹਦਾ ਪਿੰਡ ਵਿੱਚੋਂ ਬਾਈਕਾਟ ਕਰਾਂਗੇ ਉਹਦਾ, ਅਸੀਂ ਆਪ ਛਿੱਤਰ ਫੇਰਾਂਗੇ ਉਹਦੇ। ਇਹ ਸਾਰੇ ਸੁਣਦੇ ਨੇ ਪਏ ਸੀ, ਪਰ ਇਹਨਾਂ ਨੇ ਸਾਡੀ ਹਾਜ਼ਰੀ ਵਿੱਚ ਅੱਜ ਤੋਬਾ ਕੀਤੀ ਹੈ ਵੀ ਅਸੀਂ ਅੱਗੇ ਵਾਸਤੇ ਕੋਈ ਨਸ਼ਾ ਕਿਸੇ ਕਿਸਮ ਦਾ ਨਹੀਂ ਵੇਚਾਂਗੇ ਤੇ ਨਾ ਹੀ ਅਸੀਂ ਕੋਈ ਕਿਸੇ ਨਸ਼ੇੜੀ ਬੰਦੇ ਨੂੰ ਸਾਡੇ ਘਰ ਵਿੱਚ ਵੜਨ ਦੇਵਾਂਗੇ। ਇਹ ਇਹਨਾਂ ਨੇ ਅੱਜ ਸਹੁੰ ਪਾਈ ਏ ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ ਵੀ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ, ਮਿਹਨਤ ਕਰੋ, ਦਿਹਾੜੀ ਦੱਪਾ ਕਰੋ। ਅਸੀਂ ਵੀ ਅਫਸਰਾਂ ਨੂੰ ਮਿਲਾਂਗੇ, ਨਰੇਗਾ ਵਿੱਚ ਜਿਹਨਾਂ ਦੇ ਕਾਰਡ ਚੱਲਦੇ ਨੇ ਉਹਨਾਂ ਨੂੰ ਕੰਮ ਪਵਾਵਾਂਗੇ। ਅਸੀਂ 20 ਸੋਮਵਾਰ ਨੂੰ ਟਾਈਮ ਲਿਆ ਅਫਸਰਾਂ ਕੋਲੋਂ 9:30 ਵਜੇ ਦਾ, ਵੀਡੀਓ ਬਲਾਕ ਸਮਾਣਾ ਜੀ। ਮੈਂ ਵੀ ਜਾਊਂਗਾ ਉੱਥੇ, ਇਹ ਮੇਰੇ ਨਾਲ ਵੀ ਜਾਣਗੇ। ਅਸੀਂ ਉੱਥੇ ਜਾ ਕੇ ਇਹਨਾਂ ਨੂੰ ਨਰੇਗਾ ਵਿੱਚ ਬਣਾਵਾਂਗੇ, ਜਿਹੜੇ ਕਾਰਡ ਬਣਾਉਣ ਵਾਲੇ ਉਹ ਕਾਰਡ ਬਣਾਵਾਂਗੇ ਇਹਨਾਂ ਦੇ। ਅਗਰ ਕੋਈ ਕਿਸੇ ਕਿਸਮ ਦਾ ਫਿਰ ਵੀ ਕਿਸੇ ਨੂੰ ਸਾਰੇ ਪਿੰਡ ਵਿੱਚੋਂ ਕੋਈ ਬੰਦਾ ਇਹਨਾਂ ਦੇ ਘਰੋਂ ਕਿਸੇ ਕਿਸਮ ਦਾ ਕੋਈ ਨਸ਼ਾ ਵਿਕਾਂਦਾ ਇਹਨਾਂ ਤੋਂ, ਖਰੀਦਦਾ ਹੈ ਤਾਂ ਉਹ ਮੈਨੂੰ ਖਰੀਦ ਕੇ ਥੋੜ੍ਹਾ ਤੁਸੀਂ ਮੈਨੂੰ ਦਿਓ, ਤੁਸੀਂ ਅੱਗੋਂ ਕਾਰਵਾਈ ਮੇਰੀ ਹੋਵੇ ਇਹਨਾਂ ਦੇ ਖਿਲਾਫ। ਇਹਨਾਂ ਨੂੰ ਪਿੰਡੋਂ ਬਾਇਕਾਟ ਕਰਨ ਦਾ ਉਹ ਸਾਡੀ ਜ਼ਿੰਮੇਵਾਰੀ ਹੈ, ਅਸੀਂ ਕਿੰਨੇ ਬੰਦੇ ਖੜੇ ਹਾਂ। ਤੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਇਦੋਂ ਵੀ ਵੱਧ ਸਖਤੀ ਚਾਹੀਦੀ ਨਸ਼ਿਆਂ ਤੇ। ਸਾਡੇ ਅਫਸਰ ਸਾਹਿਬਾਨ ਜਿਹੜੇ ਨੇ, ਸਾਡੇ ਸਦਰ ਵਾਲੇ ਐਸਐਚਓ ਸਾਹਿਬ, ਸਾਡੇ ਚੌਂਕੀ ਇੰਚਾਰਜ ਸਾਹਿਬ, ਇਹ ਤਾਂ ਪਹਿਲੇ ਬੜੇ ਸਟ੍ਰਿਕਟ ਨੇ। ਸਾਡੇ ਡਿਪਟੀ ਸਾਹਿਬ ਸਾਡੇ, ਉਹ ਪਹਿਲੇ ਹਾਰਡ ਨੇ ਇਹਨਾਂ ਕੰਮਾਂ ਵਿੱਚ। ਤੇ ਅਸੀਂ ਫਿਰ ਦੁਬਾਰਾ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਬਚ ਕੇ ਰਹਿਣਾ ਹੈ। ਕਿਸੇ ਕਿਸਮ ਦਾ ਨਸ਼ਾ, ਗੋਲੀ, ਸਿੱਕਾ ਜਿਹੜਾ ਉਹ ਸਾਡੇ ਪਿੰਡ ਵਿੱਚੋਂ ਬਰਾਮਦ ਨਹੀਂ ਹੋਣਾ ਚਾਹੀਦਾ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਤੇ ਇੰਨੀਆਂ ਗੱਲਾਂ ਕਹਿੰਦੇ ਅਸੀਂ ਵੀ ਤੁਸੀਂ ਬਚ ਕੇ ਰਹਿਣਾ। ਅਸੀਂ ਕਿਸੇ ਦੇ ਮਗਰ ਨਹੀਂ ਜਾਵਾਂਗੇ, ਕਿਸੇ ਦੀ ਬੇਲ ਜ਼ਮਾਨਤ ਨਹੀਂ ਕਰਾਵਾਂਗੇ ਅਸੀਂ। ਜਿਹੜਾ ਫਸ ਗਿਆ ਫਸੀ ਜਾਣ ਦਿਓ, ਪਿੰਡੋਂ ਸਗੋਂ ਬਾਈਕਾਟ ਕਰਾਂਗੇ ਉਹਨਾਂ ਦੇ। ਮੈਂ ਸਰਪੰਚ ਪ੍ਰਿਤਪਾਲ ਸਿੰਘ, ਪਿੰਡ ਤਲਵੰਡੀ। ਵਾਹਿਗੁਰੂ ਜੀ ਕਾ ਖਾਲਸਾ।